ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Filmi Junction. ਜਦੋਂ ਆਪਾਂ ਸਾਰੇ ਮਾਂ ਸ਼ਬਦ ਪੁਕਾਰਦੇ ਹਾਂ ਤਾਂ ਆਪਣੇ ਚਿਹਰੇ ਤੇ ਮੁਸਕਾਨ ਆ ਜਾਂਦੀ ਹੈ ਤੇ ਦਿਲ ਦੇ ਵਿੱਚੋਂ ਸਾਰਾ ਡਰ, ਤਕਲੀਫ ਦੂਰ ਹੋ ਜਾਂਦੀ ਹੈ। ਇਹ ਅਜਿਹਾ ਇੱਕ ਮਨੁੱਖੀ ਮਾਂ ਹੀ ਨਹੀਂ ਕਰਦੀ, ਸਗੋਂ ਜਾਨਵਰਾਂ ਦੀਆਂ ਮਾਵਾਂ ਵੀ ਆਪਣੇ ਬੱਚਿਆਂ ਨੂੰ ਓਨਾ ਹੀ ਪਿਆਰ ਕਰਦੀਆਂ ਨੇ ਜਿੰਨਾ ਕਿ ਇੱਕ ਮਨੁੱਖੀ ਮਾਂ ਕਰਦੀ ਹੈ। ਅਜਿਹਾ ਹੀ ਇੱਕ ਵੀਡੀਓ ਸਾਹਮਣੇ ਆ ਰਿਹਾ ਹੈ ਜਿਸ ਦੇ ਵਿੱਚ ਮਾਦਾ ਬਾਂਦਰ ਇੱਕ ਬਿੱਲੀ ਦੀ ਦੇਖਭਾਲ ਕਰਦੀ ਦਿਖਾਈ ਦੇ ਰਹੀ ਹੈ। ਸੋਸ਼ਲ ਮੀਡੀਆ ਤੇ ਇੰਨੀ ਦਿਨੀ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਜਿਸ 'ਚ ਇੱਕ ਮਾਦਾ ਬਾਂਦਰ ਇੱਕ ਬਿੱਲੀ ਦੇ ਬੱਚੇ ਦੀ ਦੇਖਭਾਲ ਕਰ ਰਹੀ ਹੈ ਤੇ ਇਹ ਵੀਡੀਓ ਬਹੁਤ ਪਿਆਰੀ ਹੈ ਤੇ ਲੋਕਾਂ ਦੇ ਦਿਲ ਨੂੰ ਛੂਹ ਰਹੀ ਹੈ। ਤੁਸੀਂ ਉਹ ਗੀਤ ਜ਼ਰੂਰ ਸੁਣਿਆ ਹੋਵੇਗਾ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ। ਕਿਹਾ ਜਾਂਦਾ ਹੈ ਕਿ ਲੋਕਾਂ ਦੀ ਮਦਦ ਲਈ ਰੱਬ ਹਰ ਥਾਂ ਮੌਜੂਦ ਨਹੀਂ ਹੁੰਦਾ, ਪਰ ਰੱਬ ਨੇ ਮਾਂ ਬਣਾਈ ਹੈ ਜੋ ਹਰ ਥਾਂ ਆਪਣੇ ਬੱਚਿਆਂ ਦੀ ਹਰ ਮਦਦ ਲਈ ਮੌਜੂਦ ਰਹਿੰਦੀ ਹੈ। ਸਿਰਫ ਮਨੁੱਖੀ ਮਾਂ ਹੀ ਨਹੀਂ, ਬਲਕਿ ਜਾਨਵਰਾਂ ਦੀਆਂ ਮਾਵਾਂ ਵੀ ਬੱਚਿਆਂ ਨੂੰ ਦਿਲੋਂ ਪਿਆਰ ਕਰਦੀਆਂ ਨੇ। ਸੋਸ਼ਲ ਮੀਡੀਆ ਤੇ ਇੰਨੀ ਦਿਨੀ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਜਿਸ 'ਚ ਇੱਕ ਮਾਦਾ ਬਾਂਦਰ ਇੱਕ ਬਿੱਲੀ ਦੇ ਬੱਚੇ ਨੂੰ ਬਹੁਤ ਹੀ ਪਿਆਰ ਤੇ ਲਾਡ ਕਰ ਰਿਹਾ ਹੈ। ਇਹ ਵੀਡੀਓ ਬਹੁਤ ਪਿਆਰੀ ਹੈ ਤੇ ਲੋਕਾਂ ਦੇ ਦਿਲ ਨੂੰ ਛੂਹ ਰਹੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਾਦਾ ਬਾਂਦਰ ਇੱਕ ਬਿੱਲੀ ਦੇ ਬੱਚੇ ਦੀ ਕਿੱਦਾਂ ਦੇਖਭਾਲ ਕਰਕੇ ਉਸ ਨੂੰ ਜੱਫੀ ਪਾ ਰਹੀ ਹੈ ਤੇ ਉਸ ਦੇ ਵਾਲਾਂ ਨੂੰ ਸਵਾਰ ਰਹੀ ਹੈ ਤੇ ਆਪਣੇ ਬੱਚਿਆਂ ਦੇ ਨਾਲ-ਨਾਲ ਉਸ ਮਾਸੂਮ ਬਿੱਲੀ ਦੀ ਵੀ ਦੇਖਭਾਲ ਕਰ ਰਹੀ ਹੈ। ਇਹ ਵੀਡੀਓ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਰਿਹਾ ਹੈ ਤੇ ਲੋਕ ਇਸ ਤੇ ਰਿਐਕਟ ਕਰ ਰਹੇ ਨੇ। ਇੰਸਟਾਗ੍ਰਾਮ ਤੇ ਵਿਊਟਨ ਗੈਵਟਨ ਰੀਅਲ ਨਾਮ ਅਕਾਊਂਟ ਤੋਂ ਇਸ ਵੀਡੀਓ ਨੂੰ ਸ਼ੇਅਰ ਕੀਤਾ ਗਿਆ ਹੈ। ਇਸ ਵੀਡੀਓ ਤੇ ਕਿਸੇ ਨੇ ਕਿਹਾ ਹੈ ਕਿ ਇਹ ਸੱਚੇ ਪਿਆਰ ਤੇ ਸਨੇਹ ਦੀ ਬਹੁਤ ਵੱਡੀ ਮਿਸਾਲ ਹੈ। ਕਿਸੇ ਨੇ ਕਿਹਾ ਕਿ ਮਾਂ ਭਾਵੇਂ ਇਨਸਾਨ ਦੀ ਹੋਵੇ ਜਾਂ ਜਾਨਵਰ ਦੀ, ਉਹ ਆਪਣੇ ਬੱਚਿਆਂ ਦੇ ਨਾਲ-ਨਾਲ ਦੂਜੇ ਬੱਚਿਆਂ ਦਾ ਵੀ ਧਿਆਨ ਰੱਖਦੀ ਹੈ। ਇੱਕ ਹੋਰ ਯੂਜ਼ਰ ਨੇ ਲਿਖਿਆ ਕਿ ਇਸ ਵੀਡੀਓ ਨੂੰ ਦੇਖ ਕੇ ਮੇਰਾ ਦਿਨ ਬਣ ਗਿਆ। ਹੋਰ ਨਵੀਂ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction. ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੁਖਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ Filmi Junction. ਜਦੋਂ ਆਪਾਂ ਸਾਰੇ ਮਾਂ ਸ਼ਬਦ ਪੁਕਾਰਦੇ ਹਾਂ ਤਾਂ ਆਪਣੇ ਚਿਹਰੇ ਤੇ ਮੁਸਕਾਨ ਆ ਜਾਂਦੀ ਹੈ ਤੇ ਦਿਲ ਦੇ ਵਿੱਚੋਂ ਸਾਰਾ ਡਰ, ਤਕਲੀਫ ਦੂਰ ਹੋ ਜਾਂਦੀ ਹੈ। ਇਹ ਅਜਿਹਾ ਇੱਕ ਮਨੁੱਖੀ ਮਾਂ ਹੀ ਨਹੀਂ ਕਰਦੀ, ਸਗੋਂ ਜਾਨਵਰਾਂ ਦੀਆਂ ਮਾਵਾਂ ਵੀ ਆਪਣੇ ਬੱਚਿਆਂ ਨੂੰ ਓਨਾ ਹੀ ਪਿਆਰ ਕਰਦੀਆਂ ਨੇ ਜਿੰਨਾ ਕਿ ਇੱਕ ਮਨੁੱਖੀ ਮਾਂ ਕਰਦੀ ਹੈ।
ਅਜਿਹਾ ਹੀ ਇੱਕ ਵੀਡੀਓ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚ ਮਾਦਾ ਬਾਂਦਰ ਇੱਕ ਬਿੱਲੀ ਦੀ ਦੇਖਭਾਲ ਕਰਦੀ ਦਿਖਾਈ ਦੇ ਰਹੀ ਹੈ। ਸੋਸ਼ਲ ਮੀਡੀਆ ਤੇ ਇੰਨੀ ਦਿਨੀ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ 'ਚ ਇੱਕ ਮਾਦਾ ਬਾਂਦਰ ਇੱਕ ਬਿੱਲੀ ਦੇ ਬੱਚੇ ਦੀ ਦੇਖਭਾਲ ਕਰ ਰਹੀ ਹੈ ਤੇ ਇਹ ਵੀਡੀਓ ਬਹੁਤ ਪਿਆਰੀ ਹੈ ਤੇ ਲੋਕਾਂ ਦੇ ਦਿਲ ਨੂੰ ਛੂਹ ਰਹੀ ਹੈ। ਤੁਸੀਂ ਉਹ ਗੀਤ ਜ਼ਰੂਰ ਸੁਣਿਆ ਹੋਵੇਗਾ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ। ਕਿਹਾ ਜਾਂਦਾ ਹੈ ਕਿ ਲੋਕਾਂ ਦੀ ਮਦਦ ਲਈ ਰੱਬ ਹਰ ਥਾਂ ਮੌਜੂਦ ਨਹੀਂ ਹੁੰਦਾ, ਪਰ ਰੱਬ ਨੇ ਮਾਂ ਬਣਾਈ ਹੈ ਜੋ ਹਰ ਥਾਂ ਆਪਣੇ ਬੱਚਿਆਂ ਦੀ ਹਰ ਮਦਦ ਲਈ ਮੌਜੂਦ ਰਹਿੰਦੀ ਹੈ। ਸਿਰਫ ਮਨੁੱਖੀ ਮਾਂ ਹੀ ਨਹੀਂ, ਬਲਕਿ ਜਾਨਵਰਾਂ ਦੀਆਂ ਮਾਵਾਂ ਵੀ ਬੱਚਿਆਂ ਨੂੰ ਦਿਲੋਂ ਪਿਆਰ ਕਰਦੀਆਂ ਨੇ। ਸੋਸ਼ਲ ਮੀਡੀਆ ਤੇ ਇੰਨੀ ਦਿਨੀ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ 'ਚ ਇੱਕ ਮਾਦਾ ਬਾਂਦਰ ਇੱਕ ਬਿੱਲੀ ਦੇ ਬੱਚੇ ਨੂੰ ਬਹੁਤ ਹੀ ਪਿਆਰ ਤੇ ਲਾਡ ਕਰ ਰਿਹਾ ਹੈ। ਇਹ ਵੀਡੀਓ ਬਹੁਤ ਪਿਆਰੀ ਹੈ ਤੇ ਲੋਕਾਂ ਦੇ ਦਿਲ ਨੂੰ ਛੂਹ ਰਹੀ ਹੈ। ਸੋਸ਼ਲ ਮੀਡੀਆ ਤੇ ਵਾਇਰਲ ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਾਦਾ ਬਾਂਦਰ ਇੱਕ ਬਿੱਲੀ ਦੇ ਬੱਚੇ ਦੀ ਕਿੱਦਾਂ ਦੇਖਭਾਲ ਕਰਕੇ ਉਸ ਨੂੰ ਜੱਫੀ ਪਾ ਰਹੀ ਹੈ ਤੇ ਉਸ ਦੇ ਵਾਲਾਂ ਨੂੰ ਸਵਾਰ ਰਹੀ ਹੈ ਤੇ ਆਪਣੇ ਬੱਚਿਆਂ ਦੇ ਨਾਲ-ਨਾਲ ਉਸ ਮਾਸੂਮ ਬਿੱਲੀ ਦੀ ਵੀ ਦੇਖਭਾਲ ਕਰ ਰਹੀ ਹੈ। ਇਹ ਵੀਡੀਓ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਰਿਹਾ ਹੈ ਤੇ ਲੋਕ ਇਸ ਤੇ ਰਿਐਕਟ ਕਰ ਰਹੇ ਨੇ। ਇੰਸਟਾਗ੍ਰਾਮ ਤੇ ਵਿਊਟਨ ਗੈਵਟਨ ਰੀਅਲ ਨਾਮ ਅਕਾਊਂਟ ਤੋਂ ਇਸ ਵੀਡੀਓ ਨੂੰ ਸ਼ੇਅਰ ਕੀਤਾ ਗਿਆ ਹੈ। ਇਸ ਵੀਡੀਓ ਤੇ ਕਿਸੇ ਨੇ ਕਿਹਾ ਹੈ ਕਿ ਇਹ ਸੱਚੇ ਪਿਆਰ ਤੇ ਸਨੇਹ ਦੀ ਬਹੁਤ ਵੱਡੀ ਮਿਸਾਲ ਹੈ। ਕਿਸੇ ਨੇ ਕਿਹਾ ਕਿ ਮਾਂ ਭਾਵੇਂ ਇਨਸਾਨ ਦੀ ਹੋਵੇ ਜਾਂ ਜਾਨਵਰ ਦੀ, ਉਹ ਆਪਣੇ ਬੱਚਿਆਂ ਦੇ ਨਾਲ-ਨਾਲ ਦੂਜੇ ਬੱਚਿਆਂ ਦਾ ਵੀ ਧਿਆਨ ਰੱਖਦੀ ਹੈ। ਇੱਕ ਹੋਰ ਯੂਜ਼ਰ ਨੇ ਲਿਖਿਆ ਕਿ ਇਸ ਵੀਡੀਓ ਨੂੰ ਦੇਖ ਕੇ ਮੇਰਾ ਦਿਨ ਬਣ ਗਿਆ। ਹੋਰ ਨਵੀਂ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.